ਪੰਜ ਮੈਂਬਰੀ ਭਰਤੀ ਕਮੇਟੀ ਦਾ ਵਿਸ਼ੇਸ਼ ਔਰ ਵਿਸ਼ਾਲ ਇਜਲਾਸ ਗਿਆਰਾਂ ਅਗਸਤ ਨੂੰ ਹੋਣ ਜਾ ਰਿਹਾ। ਹਾਲਾਂਕਿ ਉਹ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਅਜੇ ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੋਇਆ ਹੈ। ਪਰ ਉਸ ਤੋਂ ਠੀਕ ਪਹਿਲਾਂ ਅੱਜ ਪੰਜ ਅਗਸਤ ਵਾਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਇੱਕ ਵੱਡਾ ਇਕੱਠ ਸੱਦ ਲਿਆ ਗਿਆ। ਅੱਜ ਇਸ ਇਕੱਠ ਦੇ ਵਿੱਚ ਵੱਡੇ ਪੰਥਕ ਫੈਸਲੇ ਲਏ ਜਾਣ ਦੀ ਚਰਚਾ ਹੈ। ਅੱਜ ਇਸ ਇਕੱਠ ਦੇ ਵਿੱਚ ਵੱਡੀਆਂ ਪੰਥਕ ਗੱਲਾਂ ਉੱਤੇ ਚਰਚਾ ਹੋਣ ਦੀ ਚਰਚਾ ਹੈ। ਪਰ ਸਵਾਲ ਇਹ ਹੈ ਕਿ ਕੀ ਇਸ ਇਕੱਠ ਦੇ ਵਿੱਚ ਪੰਜ ਮੈਂਬਰੀ ਕਮੇਟੀ ਵੀ ਵਿਚਾਰੀ ਜਾਵੇਗੀ? ਸਵਾਲ ਇਹ ਵੀ ਇਸ ਕਰਕੇ ਵੱਧਦਾ ਪਿਆ ਹੈ ਕਿਉਂਕਿ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਇਜਲਾਸ ਸੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਕਰਾਉਣ ਵਾਸਤੇ ਇੱਕ ਅਰਜ਼ੀ ਪੱਤਰ ਭੇਜਿਆ ਗਿਆ ਸੀ, ਜਿਸ ਨੂੰ ਐਸਜੀਪੀਸੀ ਜਾਂ ਕਹਿ ਲਈਏ ਕਿ ਐਸਜੀਪੀਸੀ ਪ੍ਰਧਾਨ ਨੇ, ਕਿਉਂਕਿ ਆਫਟਰ ਆਲ ਪੂਰੀ ਜਿਹੜੀ ਕੈਬਨਿਟ ਹੈ ਉਸ ਦੇ ਮੁਖੀ ਦੇ ਵਜੋਂ ਹੀ ਜਾਣੀ ਜਾਵੇਗੀ, ਤੇ ਐਸਜੀਪੀਸੀ ਦੇ ਵੱਲੋਂ ਉਹ ਅਰਜ਼ੀ ਪੱਤਰ ਗਾਂਹ ਸ੍ਰੀ ਅਕਾਲ ਤਖਤ ਸਾਹਿਬ ਭੇਜ ਦਿੱਤਾ ਗਿਆ। ਆਉਂਦੇ ਕੱਲ੍ਹ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੀ ਇੱਕ ਵੱਡਾ ਇਕੱਠ ਹੋ ਸਕਦਾ ਹੈ, ਇਹਦੀ ਵੀ ਚਰਚਾ ਹੈ। ਪਰ ਇਹਦੇ ਦਰਮਿਆਨ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਸੱਦਿਆ ਗਿਆ ਔਰ ਇਸ ਇਕੱਠ ਦੀ, ਇਸ ਮੀਟਿੰਗ ਦੀ, ਇਸ ਇਕੱਤਰਤਾ ਦਾ ਕੀ ਮਜਮੂਮ ਹੈ, ਇਹ ਇਸ ਵੇਲੇ ਸਵਾਲਾਂ ਦਾ ਵਿਸ਼ਾ ਬਣਿਆ ਹੋਇਆ। ਹਾਲਾਂਕਿ ਬਹੁਤ ਜਲਦੀ ਇਹ ਕਲੀਅਰ ਹੋ ਜਾਊਗਾ ਕਿ ਆਖਿਰ ਕੀ ਕਾਰਨ ਨੇ, ਪਰ ਕੁਝ ਕਾਰਨ ਬੁੱਧੀਜੀਵੀ ਵਿਚਾਰਦੇ ਨਜ਼ਰ ਆ ਰਹੇ ਆ। ਪੰਜ ਮੈਂਬਰੀ ਕਮੇਟੀ ਤੋਂ ਠੀਕ ਪਹਿਲਾਂ ਐਸਜੀਪੀਸੀ ਦਾ ਵਿਸ਼ੇਸ਼ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅੱਜ ਹੋਣ ਜਾ ਰਿਹਾ ਹੈ। ਗਿਆਰਾਂ ਵਜੇ ਇਹ ਇਜਲਾਸ ਸੱਦਿਆ ਗਿਆ ਸੀ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਕੱਤਰਤਾ ਸੱਦੀ ਗਈ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਇਹ ਇਕੱਤਰਤਾ ਹੋਣੀ ਹੈ। ਤਖਤਾਂ ਦੀ ਮਰਿਆਦਾ ਨੂੰ ਲੈ ਕੇ ਵਿਸ਼ੇਸ਼ ਚਰਚਾ ਹੋਣ ਦੀ ਜਿਹੜੀ ਹੈ ਉਹ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਹੋਰ ਮੁੱਦੇ ਵੀ ਪੰਥ ਸੰਬੰਧੀ ਵਿਚਾਰੇ ਜਾ ਸਕਦੇ ਨੇ। ਸੰਭਾਵਨਾ ਹੈ ਕਿ ਉਹਨਾਂ ਮੁੱਦਿਆਂ ਵਿੱਚ ਪੰਜ ਮੈਂਬਰੀ ਕਮੇਟੀ ਦਾ ਭਵਿੱਖ ਵੀ ਸ਼ਾਮਲ ਹੋਵੇਗਾ। ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਕਰਨ ਦੀ ਅਨੁਮਤੀ ਵੀ ਸ਼ਾਮਲ ਹੋ ਸਕਦੀ ਹੈ। ਹਾਲਾਂਕਿ ਪੰਜ ਮੈਂਬਰੀ ਕਮੇਟੀ ਦੀ ਇਸ ਅਨੁਮਤੀ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਰਜ਼ੀ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤਾ ਹੈ। ਪਰ ਸਵਾਲ ਉਦੋਂ ਵੀ ਇਹ ਉੱਠਿਆ ਸੀ, ਕਿੰਨੇ ਹੀ ਮੌਜੂਦਾ ਸਾਬਕਾ ਮੈਂਬਰ, ਸਾਬਕਾ ਪ੍ਰਧਾਨ ਐਸਜੀਪੀਸੀ ਬੀਬੀ ਜਗੀਰ ਕੌਰ ਨਾਲ ਗੱਲਬਾਤ ਵੀ ਹੋਈ, ਉਹਨਾਂ ਨੇ ਵੀ ਇਹੀ ਆਖਿਆ ਕਿ ਇਹ ਅਧਿਕਾਰ ਖੇਤਰ ਤਾਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਹੀ ਸੀ, ਪਰ ਇਹ ਸ੍ਰੀ ਅਕਾਲ ਤਖਤ ਸਾਹਿਬ ਕਿਉਂ ਭੇਜ ਦਿੱਤਾ ਗਿਆ? ਖੈਰ, ਹੁਣ ਸਵਾਲ ਇਹ ਹੈ ਕਿ ਅੱਜ ਦੀ ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਵਿਚਾਰੇ ਜਾਣਗੇ, ਕਿਹੜੇ ਫੈਸਲੇ ਲਏ ਜਾਣਗੇ, ਕੀ ਕੁਝ ਵਾਪਰੇਗਾ ਔਰ ਆਉਂਦੇ ਸਮੇਂ ਵਿੱਚ ਕੀ ਪੰਜ ਮੈਂਬਰੀ ਕਮੇਟੀ ਦਾ ਭਵਿੱਖ ਵੀ ਇਸ ਇਕੱਤਰਤਾ ਦੇ ਉੱਤੇ ਨਿਰਭਰ ਕਰਦਾ ਹੈ, ਕੀ ਉਸ ਸੰਬੰਧੀ ਵੀ ਕੋਈ ਫੈਸਲੇ ਹੋਣਗੇ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।